ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ। ਭਾਰਤ ਬੰਦ ਦੀ ਦਿੱਤੀ ਗਈ ਕਾਲ ਦਾ ਅਸਰ ਸਮਰਾਲਾ ਵਿੱਚ ਵੀ ਵੇਖਣ ਨੂੰ ਮਿਲਿਆ ਅਤੇ ਸਮੂਹ ਦੁਕਾਨਦਾਰਾਂ ਨੇ ਆਪਣੇ ਕੰਮਕਾਜ ਬੰਦ ਰੱਖੇ। ਇਸ ਤੋਂ ਇਲਾਵਾ ਸ਼ਹਿਰ ਦੇ ਆਈਲੈਟਸ ਸੈਂਟਰ ਵੀ ਮੁਕੰਮਲ ਤੌਰ ਤੇ ਬੰਦ ਰਹੇ। ਉੱਥੇ ਹੀ ਸਮਰਾਲਾ ਦੇ ਬੈਂਕ ਤੇ ਠੇਕੇ ਖੁੱਲੇ ਦਿਖਾਈ ਦਿੱਤੇ ਗਏ ਨੇ। ਉਸ ਤੋਂ ਬਾਅਦ ਕਿਸਾਨਾਂ ਨੇ ਉੱਥੇ ਜਾ ਕੇ ਠੇਕੇ ਤੇ ਬੈਂਕਾਂ ਨੂੰ ਬੰਦ ਕਰਵਾਇਆ ਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਬੰਦ ਕਰਨ ਦਾ ਸਮਰਥਨ ਦਿੱਤਾ ਗਿਆ।
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਅੱਜ ਜਿਹੜਾ ਭਾਰਤ ਬੰਦ ਦੀ ਕਾਲ ਲਈ ਕੀ ਰਿਸਪੌਂਸ ਮਿਲਿਆ ਤੇ ਪੂਰਨ ਤੌਰ ਤੇ ਬੰਦ ਆ, ਵਪਾਰੀ ਵਰਗ ਵੱਲੋਂ ਤੁਹਾਨੂੰ ਕੀ ਸਹਿਯੋਗ?
ਦੇਖੋ ਜੀ, ਇਹ ਜੋ ਕਾਲ ਸੀਗੀ ਆਪਣੀ ਸੰਯੁਕਤ ਮੋਰਚੇ ਸੋਲਾਂ ਨੂੰ ਬੰਦ ਦੀ, ਇਹਦੇ ਵਿੱਚ ਭਰਪੂਰ ਸਮਰਥਨ ਮਿਲਿਆ, ਯਾਨੀ ਕਿ ਹਰ ਵਰਗ ਦਾ। ਹੁਣ ਮੈਂ ਗੇੜਾ ਕੱਢ ਕੇ ਆਂਦਾ ਮਾਛੀਵਾੜਾ, ਸਮਰਾਲਾ ਸ਼ਹਿਰਾਂ ਦੇ ਵਿੱਚ, ਯਾਨੀ ਕਿ ਹਰ ਵਰਗ ਨੇ ਬੰਦ ਕੀਤਾ ਹੋਇਆ, ਬੈਂਕਾਂ ਤੱਕ ਬੰਦ ਨੇ। ਯਾਨੀ ਕਿ ਦੁਕਾਨਦਾਰ ਚਾਹੇ ਕੋਈ ਵੀ ਸੀ, ਚਾਹੇ ਦੁਕਾ ਕਰਿਆਨੇ ਵਾਲੇ ਸੀਗੇ, ਚਾਹੇ ਹੌਜ਼ਰੀ ਆ, ਕੱਪੜੇ ਦੀਆਂ ਦੁਕਾਨਾਂ ਸੀ, ਏ ਟੂ ਜ਼ੈਡ ਦੁਕਾਨਾਂ ਬੰਦ ਨੇ। ਤੇ ਹਾਂਜੀ,
ਕੀ ਕੀ ਕਹਿਣਾ ਚਾਹੁੰਦੇ ਹੋ ਦੁਕਾਨਦਾਰ ਭਰਾਵਾਂ ਨੂੰ ਜਿਹੜਾ ਅੱਜ ਵਧੀਆ ਤੁਹਾਨੂੰ ਸਮਰਥਨ ਮਿਲਿਆ?
ਦੇਖੋ, ਮੈਂ ਉਹਨਾਂ ਦਾ ਦੋ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਬਈ ਉਹਨਾਂ ਨੇ ਸਾਡਾ ਇੱਕ ਛੋਟੇ ਜਿਹੇ ਸੱਦੇ ਦੇ ਸਾਡੀ ਬੇਨਤੀ ਨੂੰ ਮੰਨਿਆ ਤੇ ਸਾਰਾ ਬਾਜ਼ਾਰ ਉਹਨਾਂ ਨੇ ਬੰਦ ਕੀਤਾ ਹੋਇਆ। ਮੈਂ ਧੰਨਵਾਦੀ ਹਾਂ ਜੀ ਇਹਨਾਂ ਦਾ ਸਾਰਿਆਂ ਦਾ।
ਠੀਕ ਹੈ।
ਰਣਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਲੱਖੋਵਾਲ ਲੁਧਿਆਣਾ ਦਾ। ਤਕਰੀਬਨ ਨੜਿਨਵੇਂ ਪਰਸੈਂਟ ਸੌ ਪਰਸੈਂਟ ਮੰਨੋ ਬੰਦ ਆ। ਜਿਹੜੇ ਇੱਕ ਦੋ ਕੁ ਖੁੱਲ੍ਹੇ ਸੀ ਉਹਨਾਂ ਨੇ ਵੀ ਬੰਦ ਕਰ ਲਿਆ। ਪਿੱਛੇ ਇੱਕ ਰਿਲਾਇੰਸ ਵਾਲਿਆਂ ਦਾ ਖੋਲ੍ਹਿਆ ਹੋਇਆ ਸੀ ਟਰੈਂਡ ਦੇ ਨਾਮ 'ਤੇ, ਉਹ ਮੁਲਾਜ਼ਮ ਬੋਲੇ, ਕਹਿੰਦੇ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕਿਹਦੇ ਬੰਦੇ ਆ। ਅੱਧਾ ਕੁ ਸ਼ਟਰ ਖੋਲ੍ਹਿਆ ਹੋਇਆ ਸੀ ਸਾਡੀ, ਉਹਨਾਂ ਨੇ ਵੀ ਬੇਨਤੀ ਮਨਜ਼ੂਰ ਕਰ ਲਈ। ਉਹ ਕਹਿੰਦੇ ਅਸੀਂ ਹਾਜ਼ਰੀ ਲਾਉਣ ਖਾਤਰ ਖੋਲ੍ਹਿਆ ਸੀ। ਬਾਕੀ ਹੋਰ ਸਾਰਾ ਇਹ ਭਾਈਚਾਰਾ ਹੀ ਆ, ਛੋਟੇ ਸ਼ਹਿਰ ਨੇ, ਸਾਡੇ ਪਿੰਡਾਂ ਵਾਲੇ ਦੁਕਾਨਦਾਰ ਨੇ, ਰੋਜ਼ ਇਹਨਾਂ ਨਾਲ ਸਾਡੀ ਸਾਂਝ ਆ, ਇਸ ਲਈ ਇਹਨਾਂ ਨੇ ਸਾਡੀ ਪਹਿਲਾਂ ਹੀ ਬੇਨਤੀ ਮਨਜ਼ੂਰ ਕਰੀ ਆ। ਸਾਰੀਆਂ ਬੈਂਕਾਂ ਨੇ ਵੀ ਕਰ ਲਈ। ਇੱਕ ਅੱਧੀ ਕੋਈ ਬੈਂਕ ਖੁੱਲ੍ਹੀ ਆ, ਉਹ ਵੀ ਜਾ ਕੇ ਕਹਿ ਦਿੰਦੇ ਆ, ਮੰਨ ਲੈਣਗੇ। ਸ਼ਰਾਬ ਦੇ ਠੇਕੇ ਸੀ, ਉਹਨਾਂ ਨੇ ਵੀ ਬੰਦ ਕਰ ਲਏ, ਹਾਤੇ ਵਾਲਿਆਂ ਨੇ ਵੀ ਹਾਤੇ ਬੰਦ ਕਰ ਲਏ।
ਪੂਰਨ ਤੌਰ ਤੇ ਬੰਦ ਹੈ?
ਪੂਰਨ ਤੌਰ ਤੇ ਹੀ ਬੰਦ ਹੈ।
ਤੇ ਆਵਾਜਾਈ ਦੀ ਗੱਲ ਕਰੀਏ ਤਾਂ ਟ੍ਰੈਫਿਕ ਹੈ ਜਿਹੜੀ, ਉਹ ਬੱਸਾਂ ਵਗੈਰਾ ਜਿਹੜੀਆਂ?
ਆਵਾਜਾਈ ਆ ਜਿਹੜੀ ਜੀ, ਉਹ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਬੰਦ ਕਰੀ ਜਾਣੀ, ਕਿਉਂ ਪਹਿਲਾਂ ਕੋਈ ਬੱਚਿਆਂ ਦੇ ਪੇਪਰ ਵੀ ਨੇ, ਕਿਸੇ ਨੇ ਦੂਰ ਨੇੜੇ ਟੀਚਰ ਨੇ ਜਾਣਾ, ਬਰਾਤਾਂ ਵੀ ਨੇ, ਵੀ ਐਮਰਜੈਂਸੀ ਗੱਲ ਇਹਨਾਂ ਨੂੰ ਵੈਸੇ ਹੈ ਖੁੱਲ੍ਹੇ ਆ। ਬਾਰਾਂ ਤੋਂ ਚਾਰ ਜਣੀ ਫਿਰ ਪੂਰਨ ਬੰਦ ਆ। ਉਹਦੇ ਵਿੱਚ ਇਹ ਵੀ ਮੈਡੀਕਲ ਵਾਲਿਆਂ ਨੂੰ, ਕੋਈ ਵਿਆਹ ਵਾਲੇ, ਇਹਨਾਂ ਨੂੰ ਖੁੱਲ੍ਹ ਹੋਊਗੀ।
ਮੇਰਾ ਨਾਮ ਹੈਪੀ ਸੰਘੂ ਹੈ, ਮੈਂ ਸੰਘੂ ਸਵੀਟਸ ਦਾ ਪ੍ਰੋਪਰਾਈਟਰ। ਅੱਜ ਕਿਸਾਨ ਮੋਰਚੇ ਦੇ ਵੱਲੋਂ ਜੋ ਸਾਨੂੰ ਸੱਦਾ ਮਿਲਿਆ, ਅਸੀਂ ਉਹਦਾ ਸਹਿਯੋਗ ਕਰਦੇ ਹਾਂ ਤੇ ਸਾਡਾ ਵਪਾਰੀ ਵਰਗ ਵੱਲੋਂ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਦੇ ਹੋਏ ਤੇ ਆਪਣੀਆਂ ਸਾਰੀਆਂ ਸ਼ਾਪਸ ਬੰਦ ਕੀਤੀਆਂ ਨੇ। ਅਸੀਂ ਸਮਰਥਨ ਕਰਦੇ ਹਾਂ ਇਸ ਭਾਰਤ ਬੰਦ ਦਾ, ਕਿਉਂਕਿ ਜੇ ਸਾਡੇ ਕਿਸਾਨ ਹੀ ਪਿੱਛੇ ਹਟ ਗਏ ਤਾਂ ਵਪਾਰੀ ਕੀ ਕਰੂਗਾ? ਕਿਉਂਕਿ ਵਪਾਰ ਹੀ ਕਿਸਾਨਾਂ ਦੇ ਸਿਰ ਨਾਲ ਚੱਲਦਾ। ਅਸੀਂ ਇਸ ਬੰਦ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ।